ਇਹ ਸਭ ਮੈਂ ਨਾ ਇੱਕ ਦਿਨ ਇੰਡੀਆ ਦਾ ਇੱਕ ਪ੍ਰੋਗਰਾਮ ਦੇਖ ਰਹੀ ਸੀ ਵੀਕਐਂਡ ਤੇ, ਤੇ ਸ਼ੋਬਿਜ਼ ਦੀ ਦੁਨੀਆ 'ਚ ਤੁਹਾਨੂੰ ਪਤਾ ਹੈ ਕਿ ਜੇ ਕੋਈ ਅਦਾਕਾਰ ਵੀ ਹੈ ਤੇ ਉਹ ਵੀ ਕਿਸੇ ਨਾ ਕਿਸੇ ਬਿਜ਼ਨਸ ਦੇ ਨਾਲ ਜੁੜਿਆ ਹੋਇਆ। ਇੱਕ ਇੰਟਰਵਿਊ ਕਰ ਰਹੇ ਸੀ ਉਹ ਕਿਸੇ ਐਸਟ੍ਰੋਲੋਜਰ ਦੀ, ਤੇ ਗੱਲ ਕਰਦੇ ਕਰਦੇ ਨਾ ਉਹ ਆਪਣੀ ਗੱਲ ਦੱਸਣ ਲੱਗ ਪਿਆ। ਕਹਿੰਦਾ ਮੈਂ ਬਿਜ਼ਨਸ ਨਹੀਂ ਕਰ ਰਿਹਾ ਅੱਜ ਕੱਲ੍ਹ, ਮੈਨੂੰ ਡਰ ਲੱਗਦਾ ਇਨਵੈਸਟਮੈਂਟ ਕਰਨ ਤੋਂ। ਤੇ ਉਹ ਐਸਟ੍ਰੋਲੋਜਰ ਕਹਿੰਦੀ ਵੀ ਕਿਉਂ? ਉਹ ਕਹਿੰਦਾ ਵੀ ਡੋਨਲਡ ਟਰੰਪ ਵੱਲ ਦੇਖ ਕੇ, ਇੰਡੀਆ 'ਚ ਬੈਠਾ ਬੰਦਾ, ਬੰਬੇ 'ਚ ਬੈਠਾ, ਕਹਿੰਦਾ ਡੋਨਲਡ ਟਰੰਪ ਵੱਲ ਦੇਖ ਕੇ ਵੀ ਜੇ ਉਹਨਾਂ ਦੇ ਮੁਲਕ ਦਾ ਹਾਲ ਜਿਹੜਾ ਆ ਉਹ ਮੰਦੜਾ ਹੈ ਉਸ ਬੰਦੇ ਕਰਕੇ, ਤੇ ਉਹਦਾ ਇੰਪੈਕਟ ਸਾਡੇ ਮੁਲਕਾਂ ਤੇ ਤਾਂ ਪੈਣਾ ਹੀ ਪੈਣਾ। ਲੋਕ ਓਵਰਆਲ ਪੂਰੇ ਵਿਸ਼ਵ ਦੇ ਵਿੱਚ ਇਨਵੈਸਟਮੈਂਟ ਤੋਂ ਡਰ ਰਹੇ ਨੇ ਕਿਉਂਕਿ ਬਿਜ਼ਨਸ ਸਲੋ ਡਾਊਨ ਹੋ ਗਏ ਨੇ। ਜੇ ਅਸੀਂ ਇਹ ਤਾਂ ਹੋ ਗਈਆਂ ਸੁਣੀਆਂ ਸੁਣਾਈਆਂ ਗੱਲਾਂ, ਤੁਸੀਂ ਮੇਰੇ ਨਾਲ ਕਰ ਲਈ, ਮੈਂ ਕਿਤੇ ਸੁਣ ਲਈ, ਮੈਂ ਪੜ੍ਹ ਲਈ, ਪਰ ਜੇ ਸਰਵੇਖਣਾਂ ਦੀ ਗੱਲ ਕਰੀਏ ਤੇ ਪੂਰੇ ਵਿਸ਼ਵ ਦੇ ਜਿਹੜੇ ਮੁਲਕ ਨੇ ਸਮੇਤ ਕੈਨੇਡਾ, ਅਮਰੀਕਾ ਨੂੰ ਦੇਖ ਕੇ ਜਾਂ ਅਮਰੀਕਾ ਨੂੰ ਲੈ ਕੇ ਕੀ ਸੋਚ ਰਹੇ ਨੇ?
ਦੇਖੋ, ਇਹ ਅਸੀਂ ਹੁਣ ਕੀ ਸੋਚ ਰਹੇ ਨੇ, ਇਹ ਕੋਈ ਜਿਹੜਾ ਪ੍ਰੋਪਰ ਸਰਵੇ ਆ ਉਹੀ ਦੱਸ ਸਕਦਾ ਨਾ। ਸੋ ਇਹ ਅਮਰੀਕਾ ਦੀ ਹੀ ਇੱਕ ਸੰਸਥਾ ਹੈ ਜੀ, ਉਹਨਾਂ ਨੇ ਇੱਕ ਸਰਵੇ ਕੀਤਾ ਪਿਊ ਰਿਸਰਚ, PEW, ਪਿਊ ਰਿਸਰਚ, ਉਹਦੇ ਬਾਰੇ ਗੱਲ ਜਿਹੜੀ ਅਸੀਂ ਕਰ ਲੈਂਦੇ ਹਾਂ ਜੀ। ਪਰ ਜਿਹੜੀ ਤੁਸੀਂ ਗੱਲ ਕੀਤੀ ਆ ਉਹਦਾ ਅਸਰ ਪੈਂਦਾ। ਉਹ ਜਿਵੇਂ ਜਸਵਿੰਦਰ ਭੱਲਾ ਕਹਿੰਦੇ ਨੇ ਕਿ ਚੰਡੀਗੜ੍ਹ ਢਹਿ ਜਾਊ, ਪਿੰਡਾਂ ਵਰਗਾ ਜੇ ਪਿੰਡ ਢਹਿ ਜਾਊ ਤਾਂ ਪਿੱਛੇ ਕੀ ਰਹਿ ਜਾਊ।
ਪਿੰਡਾਂ ਵਰਗਾ ਤਾਂ ਰਹਿ ਜਾਊ,
ਸੋ ਗੱਲ ਕਰਦੇ ਆ ਜੀ, ਡੋਨਲਡ ਟਰੰਪ ਨੇ ਆਪਣੀ ਗਲੋਬਲ ਟ੍ਰੇਡ ਵਾਰ ਤੇ ਸ਼ੁਰੂ ਕੀਤੀ ਹੋਈ ਹੈ। ਇਸ ਵੇਲੇ ਵੀ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਉਹਨਾਂ ਨੇ ਲਿਸਟ ਜਿਹੜੀ ਕੰਟਰੀਆਂ ਦੀ ਬਣਾਉਣੀ ਸ਼ੁਰੂ ਕੀਤੀ ਹੋਈ ਹੈ। ਉਹ ਜਿਵੇਂ ਕਹਿੰਦੇ ਨੇ ਕਿ ਫਲਾਣੇ ਨੂੰ ਜੁਰਮਾਨਾ ਇੰਨਾ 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 ਜੁਰਮਾਨਾ, ਉਹਨਾਂ ਨੇ ਕਿਸੇ ਤੇ 25, 35, 36, ਇਸ ਤਰ੍ਹਾਂ ਨਾਲ ਉਹਨਾਂ ਨੇ ਜਿਹੜੇ ਨੇ ਕਿ ਡਿਊਟੀਆਂ ਲਾਉਣੀਆਂ ਸ਼ੁਰੂ ਕੀਤੀਆਂ ਨੇ। ਇਸ ਵੇਲੇ ਵੀ ਉਹਨਾਂ ਨੇ ਕਾਪਰ ਤੇ ਵੱਡੀ ਡਿਊਟੀ ਲਾਉਣ ਦਾ ਐਲਾਨ ਜਿਹੜਾ ਕੀਤਾ, ਹਾਲਾਂਕਿ ਡੇਟ ਨਹੀਂ ਦਿੱਤੀ। ਪਰ ਪਿਊ ਰਿਸਰਚ ਜਿਹੜੀ ਹੈ ਜੀ, ਇਹ ਉਹਨਾਂ ਦੀ ਆਪਣੀ ਹੀ ਸੰਸਥਾ ਹੈ ਤੇ ਉਹਨੇ ਕੁਝ ਰਿਸਰਚ ਕੀਤੀ ਹੈ। ਪਹਿਲਾਂ ਕੈਨੇਡਾ ਦੀ ਗੱਲ ਕਰ ਲੈਂਦੇ ਹਾਂ। ਕੈਨੇਡਾ ਦੇ ਬਾਰੇ ਉਹ ਕਹਿੰਦੇ ਕਿ ਕੈਨੇਡਾ ਵਿੱਚ ਅਮਰੀਕਾ ਨੂੰ ਆਪਣੇ ਲਈ ਖਤਰਾ ਮੰਨਣ ਵਾਲੇ ਲੋਕਾਂ ਦੀ ਗਿਣਤੀ ਪਿਛਲੇ 5 ਸਾਲਾਂ ਦੇ ਵਿੱਚ ਤਿੱਗਣੀ ਹੋ ਗਈ ਹੈ ਕੈਨੇਡਾ ਦੇ ਵਿੱਚ, ਜਿਹੜੇ ਅਮਰੀਕਾ ਨੂੰ ਆਪਣੇ ਲਈ ਖਤਰਾ ਮੰਨਦੇ ਨੇ। ਇਹ ਅੱਜ ਤੋਂ 2019 ਦੇ ਵਿੱਚ ਕਹਿੰਦੇ ਨੇ ਕਿ ਸਿਰਫ 20% ਦਾ ਅੰਕੜਾ ਸੀ, ਜਿਹੜਾ ਕਿ ਇਸ ਵੇਲੇ 59% ਤੇ ਜਾ ਪਹੁੰਚਿਆ ਪੀਯੂ ਨੇ ਇਹ ਕੈਨੇਡਾ ਤੋਂ ਇਲਾਵਾ 25 ਮੁਲਕਾਂ ਦੇ ਵਿੱਚ ਯੂਨਾਈਟਿਡ ਸਟੇਟਸ ਦੇ ਬਾਰੇ ਲੋਕਾਂ ਨੂੰ ਸਵਾਲ ਕੀਤੇ, ਫੋਨ ਕਾਲਾਂ ਕੀਤੀਆਂ ਤੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਜਿਹੜੇ ਸਵਾਲ ਕੀਤੇ ਤੇ ਉਹਨਾਂ ਨੇ ਇਹ ਪਾਇਆ ਕਿ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਲੋਕ ਅਮਰੀਕਾ ਤੋਂ ਖਤਰਾ ਮੰਨਣ ਲੱਗੇ ਨੇ।
ਜੀ।
ਮੈਕਸੀਕੋ ਵਾਲਿਆਂ ਨੂੰ ਇੱਕ ਗੱਲ ਦਾ ਫਾਇਦਾ ਕਿ ਉਹਨਾਂ ਨੇ ਮੈਕਸੀਕੋ ਨੂੰ 51ਵੀਂ ਜਾਂ 52ਵੀਂ ਸਟੇਟ ਬਣਾਉਣ ਦੀ ਗੱਲ ਨਹੀਂ ਕੀਤੀ ਤੇ ਕੈਨੇਡਾ ਵਾਲਿਆਂ ਤੇ ਵੀ ਖਤਰਾ ਕਿ ਚਲੋ ਜੋ ਜਿਹੜੀ ਡਿਊਟੀ ਸਾਡੇ ਤੇ ਲਾਉਣੀ ਹੈ, ਸਮਾਨ ਵੇਚਣਾ ਖਰੀਦਣਾ ਇੱਕ ਪਾਸੇ ਹੈ, ਉਹ ਤੇ ਕਹਿੰਦੇ ਨੇ ਕਿ ਸਾਡਾ 51ਵਾਂ ਸੂਬਾ ਬਣ ਜਾਓ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਗਵਰਨਰ ਕਹਿਣਾ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਵਜੋਂ ਰੈਕਗਨਾਈਜ਼ ਨਾ ਕਰਨਾ ਤੇ ਫੈਂਟਨਾਈਲ ਦਾ ਜਿਹੜਾ ਹੈ ਜੀ ਕਿ ਉਹ ਕੈਨੇਡਾ ਤੋਂ ਬਹੁਤਾ ਜਾਂਦਾ, ਜਦ ਕਿ ਸਾਰੀ ਦੁਨੀਆ ਨੂੰ ਪਤਾ ਕਿ 1-2% ਮਸੀਂ ਹੋਣਾ।
ਸੋ ਇਹ ਗੱਲਾਂ ਉਹਨਾਂ ਨੇ ਕੀਤੀਆਂ ਤੇ ਉਹਨਾਂ ਨੂੰ ਬਹੁਤ ਲੋਕਾਂ ਨੇ ਜਵਾਬ ਵੀ ਨਹੀਂ ਦਿੱਤਾ। ਸੋ ਕੈਨੇਡਾ ਤੇ ਮੈਕਸੀਕੋ ਤੇ ਉਹਨਾਂ ਨੇ ਵੱਖਰੇ ਕਿਸਮ ਦਾ ਉਹਨਾਂ ਨੇ ਇੱਕ ਸ਼ਿਕੰਜਾ ਕੱਸਿਆ, ਜਿਸ ਤਰ੍ਹਾਂ ਬਾਕੀ ਮੁਲਕਾਂ ਤੇ ਆ, ਪਰ ਇਹ ਦੋਵੇਂ ਮੁਲਕ ਇੱਕ ਅਮਰੀਕਾ ਦੇ ਉੱਤਰ ਵੱਲ ਹੈ, ਇੱਕ ਦੱਖਣ ਵੱਲ ਹੈ। ਸੋ ਇੱਥੇ ਜਿਹੜਾ ਸੀ ਇਹਨਾਂ ਨੂੰ ਵੱਧ ਸੇਕ ਲੱਗਾ। ਹੁਣ ਪਿਊ ਰਿਸਰਚ ਸੈਂਟਰ ਜਿਹੜਾ ਆ, ਉਹਨੇ ਕਿਹਾ ਕਿ ਯੂਰਪ ਦੇ ਵਿੱਚ ਵੀ ਲੋਕਾਂ ਨੂੰ ਪੁੱਛਿਆ ਤੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਲਈ ਸਭ ਤੋਂ ਵੱਧ ਖਤਰਾ ਕੌਣ ਹੈ। ਯੂਰਪ ਦੇ ਵੈਸੇ ਲੋਕਾਂ ਨੇ ਕਿਹਾ ਕਿ ਰਸ਼ੀਆ ਸਾਡੇ ਲਈ ਸਭ ਤੋਂ ਵੱਡੀ ਥ੍ਰੈਟ ਹੈ। ਤੇ ਜਿਹੜਾ ਏਸ਼ੀਆ ਪੈਸੀਫਿਕ ਰੀਜਨ ਕਮਿਊਨਿਟੀ ਹੈ, ਉਹਨਾਂ ਦੇ ਵਿੱਚ ਜਿਹੜੇ ਇੰਡੀਆ ਵਗੈਰਾ ਕੰਟਰੀ ਨੇ, ਉਹਨਾਂ ਵਿੱਚ ਪੁੱਛਿਆ ਗਿਆ ਤੇ ਉਹ ਕਹਿੰਦੇ ਕਿ ਚਾਈਨਾ ਸਾਡੇ ਲਈ ਸਭ ਤੋਂ ਵੱਧ ਜ਼ਿਆਦਾ ਜਿਹੜਾ ਖਤਰਾ। ਚਾਈਨਾ ਮਤਲਬ ਜਿਹੜਾ ਆ ਉਹ ਉਸ ਜਿਵੇਂ ਇੱਥੇ USA ਨੂੰ ਕਰ ਰਹੇ ਨੇ ਕੈਨੇਡਾ ਵਾਲੇ, ਉੱਥੇ ਚਾਈਨਾ ਨੂੰ ਮੰਨ ਰਹੇ ਨੇ। ਤੇ ਪਰ ਯੂਨਾਈਟਿਡ ਸਟੇਟਸ ਨੂੰ ਪੂਰੀ ਦੁਨੀਆ ਦੇ ਵਿੱਚ ਇਕਨੋਮਿਕ ਥ੍ਰੈਟ ਜਿਹੜਾ ਹੈ ਜੀ ਉਹ ਮੰਨਿਆ ਜਾ ਰਿਹਾ, ਜਦ ਕਿ ਯੂਰਪ ਦੇ ਵਿੱਚ ਰਸ਼ੀਆ ਨੂੰ ਜਿਹੜਾ ਹੈ security threat, national security threat ਮੰਨਿਆ ਜਾ ਰਿਹਾ। ਤੇ ਚਾਈਨਾ ਬਾਰੇ ਗੱਲ ਜਿਹੜੀ ਹੈ ਉਹ ਇਹ ਹੈ ਕਿ ਮਿਕਸ ਆਫ ਬੋਥ ਹੈ, ਭਾਵ ਇਕਨੋਮਿਕ ਥ੍ਰੈਟ ਵੀ ਹੈ ਤੇ ਸਿਕਿਉਰਿਟੀ ਥ੍ਰੈਟ ਵੀ ਹੈ, ਕਿ ਕਿਸੇ ਤੇ ਕਬਜ਼ਾ ਵੀ ਕਰ ਸਕਦੇ ਤੇ ਆਰਥਿਕ ਤੌਰ ਤੇ ਵੀ ਕਿਸੇ ਨੂੰ ਡੁਬੋ ਸਕਦੇ ਆ। ਪਰ ਜੈਫਰੀ ਸੈਕਸ, ਜਿਹੜੇ ਕਿ ਅਮਰੀਕਾ ਦੇ ਇੱਕ ਵੱਡੇ ਮਾਹਰ ਨੇ, ਉਹ ਕਹਿੰਦੇ ਨੇ ਕਿ ਜੋ ਮਰਜ਼ੀ ਤੁਸੀਂ ਕਹਿ ਲਓ ਕਿ ਅਮਰੀਕਾ ਜਿਹੜਾ ਆ ਉਹ ਸਿਰਫ ਇਕਨੋਮਿਕ ਤਰੀਕਿਆਂ ਨਾਲ ਥ੍ਰੈਟ ਜਿਹੜਾ ਦੁਨੀਆ ਤੇ ਬਣਿਆ ਹੋਇਆ, ਪਰ ਪਿਛਲੇ 50 ਸਾਲਾਂ ਦਾ ਉਹ ਕਹਿੰਦੇ ਰਿਕਾਰਡ ਕੱਢ ਕੇ ਦੇਖ ਲਓ ਕਿ ਕਿੰਨਿਆਂ ਮੁਲਕਾਂ ਦੇ ਵਿੱਚ ਜਾ ਕੇ ਹਮਲੇ ਅਮਰੀਕਾ ਨੇ ਕੀਤੇ ਨੇ ਤੇ ਕਿੰਨੇ ਚਾਈਨਾ ਨੇ ਕੀਤੇ ਨੇ ਤੇ ਕਿੰਨੇ ਰਸ਼ੀਆ ਨੇ ਕੀਤੇ ਨੇ। ਯੂਰਪ ਦੇ ਵਿੱਚ ਉਹ ਲੋਕਾਂ ਨੂੰ ਵਾਰ-ਵਾਰ ਕਹਿੰਦੇ ਨੇ ਕਿ ਤੁਹਾਡੇ ਤੇ ਜੇ ਕਿਸੇ ਦਾ ਖਤਰਾ ਹੈ ਤਾਂ ਉਹ ਰਸ਼ੀਆ ਨਹੀਂ ਬਲਕਿ ਅਮਰੀਕਾ ਦਾ ਹੈ। ਸੋ ਇਹ ਜਿਹੜਾ ਪਿਊ ਰਿਸਰਚ ਗਰੁੱਪ ਹੈ ਜੀ, Washington based non partisan think tank ਹੈ। ਇਹਨਾਂ ਨੇ ਦੁਨੀਆ ਭਰ ਦੇ ਵਿੱਚ 24 ਮੁਲਕਾਂ ਦੇ ਵਿੱਚ 28,000 ਤੋਂ ਵੱਧ ਲੋਕਾਂ ਤੇ ਸਰਵੇ ਕੀਤਾ ਤੇ ਪਿਛਲੇ 4-5 ਮਹੀਨਿਆਂ ਦੇ ਵਿੱਚ ਇਹ ਕੀਤਾ ਗਿਆ ਔਰ ਅਮਰੀਕਨਾਂ ਨੂੰ ਵੀ ਪੁੱਛਿਆ ਗਿਆ, ਅਮਰੀਕਨਾਂ ਨੂੰ ਵੀ ਸਵਾਲ ਪੁੱਛੇ ਗਏ ਤੇ online, in person, by phone। ਤੇ ਇਹਦੇ ਵਿੱਚ ਉਹਨਾਂ ਨੇ ਇੱਕ ਗੱਲ ਖਾਸ ਪਾਈ ਕਿ ਇਜ਼ਰਾਈਲੀ ਜਿਹੜੇ ਨੇ ਉਹ US ਨੂੰ ਆਪਣਾ ਬਹੁਤ ਚੰਗਾ ਦੋਸਤ, ਇੰਪੋਰਟੈਂਟ ਐਲਾਈ ਮੰਨਦੇ ਨੇ ਤੇ ਪੋਜ਼ਿਟਿਵ ਰੇਟਿੰਗ ਜਿਹੜੀ ਹੈ USA ਤੇ ਉਹਨਾਂ ਦੇ ਪ੍ਰੈਜ਼ੀਡੈਂਟ ਦੀ ਇਜ਼ਰਾਈਲ ਦੇ ਵਿੱਚ ਬਹੁਤ ਜ਼ਿਆਦਾ ਹੈ। ਇਜ਼ਰਾਈਲ ਵਾਲੇ ਈਰਾਨ ਨੂੰ ਬਹੁਤ ਜ਼ਿਆਦਾ ਖਤਰਾ ਮੰਨਦੇ ਨੇ। ਜਾਪਾਨ ਤੇ ਸਾਊਥ ਕੋਰੀਆ ਵਾਲੇ ਵੀ USA ਨੂੰ ਆਪਣਾ ਐਲਾਈ ਮੰਨਦੇ ਨੇ ਕਿ ਮੋਸਟ ਇੰਪੋਰਟੈਂਟ ਹੈ, ਕਿਉਂਕਿ ਉਹਨਾਂ ਨੇ ਵਪਾਰ ਕਰਨਾ ਹੈ। 74% ਅਮਰੀਕਨ ਜਿਹੜੇ ਨੇ ਉਹ ਕੈਨੇਡੀਅਨਾਂ ਬਾਰੇ ਚੰਗਾ ਸੋਚਦੇ ਨੇ। ਇੱਕ ਚੰਗੀ ਗੱਲ ਹੈ, ਇਸੇ ਰਿਸਰਚ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਾਲੇ ਭਾਵੇਂ ਖਤਰਾ ਮਹਿਸੂਸ ਕਰਦੇ ਹੋਣ, ਪਰ 74% ਅਮਰੀਕਨ ਕੈਨੇਡਾ ਨੂੰ ਆਪਣਾ ਇੱਕ ਚੰਗਾ ਦੋਸਤ, ਛੋਟਾ ਭਰਾ ਮੰਨਦੇ ਨੇ। ਤੇ ਹੁਣ ਇਹਦੇ ਬਾਰੇ ਇਹ ਜਿਹੜਾ ਰਿਸਰਚ ਹੈ, ਇਹਦੇ ਨਾਲ ਲੋਕਾਂ ਦੇ ਓਪੀਨੀਅਨ ਪਤਾ ਲੱਗਦੇ ਨੇ। ਇਹ ਕੋਈ ਇਹ ਨਹੀਂ ਹੈ ਕਿ ਕੋਈ ਉੱਥੇ ਦੀਆਂ ਸਰਕਾਰਾਂ ਦਾ ਇਹ ਵਿਊ ਆ। ਸਰਕਾਰਾਂ ਕਿਵੇਂ ਇਸ ਰਿਸਰਚ ਨੂੰ ਮੰਨ ਕੇ ਅੱਗੇ ਆਪਣਾ ਪੈਂਤੜਾ ਅਪਣਾਉਂਦੀਆਂ ਨੇ, ਇਹ ਵੱਖਰੀ ਗੱਲ ਹੈ।